ਵਾਹਿਗੁਰੂ ਜੀ ਕੀ ਫਤਿਹ। ਸਭ ਦੇ ਮਨਾਂ ਦੇ ਵਿੱਚ, ਖਾਸ ਤੌਰ ਤੇ ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਜਿੱਥੇ ਪਾਣੀ ਮਾੜੇ ਹੈ, hybrid ਨਹੀਂ ਤਾਂ ਫੇਰ ਕੀ ਲਾਈਏ, hybrid ਨਹੀਂ ਤਾਂ ਕਿਹੜਾ ਝੋਨਾ ਲਾਈਏ? ਇਹਦੇ ਸੰਬੰਧੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕੀ ਕਹਿਣਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਤੇ ਥੋੜ੍ਹਾ ਜਿਹਾ ਆਪਾਂ ਅੰਕੜਿਆਂ ਤੇ ਨਿਗਾਹ ਮਾਰਦੇ ਹਾਂ। ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ hybrid ਝੋਨੇ ਦੀ ਜਿਹੜੀ ਕਾਸ਼ਤ ਕਰਨੀ ਹੈ, ਉਹ 'ਤੇ ਰੋਕ ਲਾ ਦਿੱਤੀ ਹੈ। ਭਾਵੇਂ ਕਿ ਕਈ ਸਾਰੇ ਕਿਸਾਨ hybrid ਝੋਨਾ ਦਾ ਬੀਜ ਇੱਧਰ ਉੱਧਰ ਇੰਤਜ਼ਾਮ ਕਰਕੇ ਲਿਆ ਰਹੇ ਹੈ, ਪਰੰਤੂ ਆਖਰ ਤੇ ਵੇਚਣ ਦੇ ਸਮੇਂ ਕੀ ਹੋਏਗਾ, ਇਹਦੇ ਬਾਰੇ ਦੁਚਿੱਤੀ ਦੇ ਵਿੱਚ ਨੇ ਕਿਸਾਨ ਕਿ ਕੀ ਕੀਤਾ ਜਾਵੇ। ਸੋਸ਼ਲ ਮੀਡੀਆ ਦੇ ਉੱਪਰ ਜੋ ਫਿਗਰ ਘੁੰਮ ਰਹੇ ਹੈ ਕਿ ਲਗਭਗ ਕਿਹਾ ਜਾ ਰਿਹਾ ਕਿ ਪੰਦਰਾਂ ਲੱਖ ਕਿੱਲਾ ਜਿਹੜਾ ਹੈਗਾ ਇਹਦਾ hybrid ਝੋਨੇ ਦਾ ਪੰਜਾਬ ਦੇ ਵਿੱਚ ਸੀਗਾ। ਵੱਡੀ ਦਿੱਕਤ ਇਹ ਆ ਗਈ ਹੈ ਕਿ ਜਿਹੜਾ hybrid ਬੈਨ ਹੋ ਗਿਆ, ਠੀਕ ਹੈ ਹੋ ਗਿਆ, ਲੇਕਿਨ ਇਹ ਬੈਨ ਉਸ ਸਮੇਂ ਹੋਇਆ ਜਿਸ ਸਮੇਂ ਸੀਜ਼ਨ ਬਿਲਕੁਲ ਸ਼ੁਰੂ ਹੋਣ ਵਾਲਾ ਸੀਗਾ। ਤਾਂ ਵਿਚਾਰਨ ਵਾਲੀ ਗੱਲ ਇਹ ਹੈਗੀ ਹੈ ਕਿ ਜੇਕਰ ਅਸੀਂ ਉਹ ਪੰਦਰਾਂ ਲੱਖ ਕਿੱਲਾ, ਮੈਂ ਫਿਗਰ ਨੂੰ ਜਸਟੀਫਾਈ ਨਹੀਂ ਕਰ ਰਿਹਾ, ਇਸ ਨੂੰ ਮੈਂ ਅਪਰੋਕਸੀਮੇਟਲੀ ਕਹਿ ਰਿਹਾ, ਉਹ ਮੇਰੇ ਕੋਲ ਪ੍ਰੋਪਰ ਫਿਗਰ ਨਹੀਂ ਹੈ, ਜੋ ਵੀ ਏਰੀਆ hybrid ਦਾ ਸੀਗਾ ਉਸ ਏਰੀਏ ਦੇ ਵਿੱਚੋਂ ਜੇ hybrid ਬਾਹਰ ਕੱਢ ਦਿੱਤਾ ਗਿਆ ਤੇ ਉੱਥੇ ਜਿਹੜਾ ਬੀ ਫਿੱਟ ਹੋਣਾ ਹੈ ਉਹ ਤਾਂ ਵੀ ਬਣਾਇਆ ਹੀ ਨਹੀਂ। ਵੀ ਮੰਨ ਲਓ ਆਪਾਂ ਮੰਨ ਲੈਂਦੇ ਹਾਂ ਕਿ ਪੰਦਰਾਂ ਲੱਖ ਕਿੱਲੇ 'ਚ hybrid ਲੱਗਦਾ ਸੀ, ਤਾਂ ਜਿਹੜੀਆਂ ਬੀ ਕੰਪਨੀਆਂ ਹੈਗੀਆਂ ਉਹਨਾਂ ਨੇ ਉਸ ਪੰਦਰਾਂ ਲੱਖ ਕਿੱਲੇ ਵਾਸਤੇ ਬੀ ਬਣਾਇਆ ਹੀ ਨਹੀਂ ਨਾ, ਜਿਹਦੇ ਕਰਕੇ ਹੁਣ ਪੰਜਾਬ ਦੇ ਵਿੱਚ ਕਦੇ ਕਹਿੰਦੇ ਕਿ ਵੀ ਜਿਹੜਾ ਹੈਗਾ ਉਹ ਵੀ ਖਤਮ ਹੋ ਗਿਆ, ਕਦੇ ਕਹਿੰਦੇ ਉਹ ਵੀ ਖਤਮ ਹੋ ਗਿਆ। ਕਿਸਾਨ ਇੱਧਰੋਂ ਉੱਧਰ ਨੂੰ, ਉੱਧਰੋਂ ਇੱਧਰ ਨੂੰ ਭੱਜਿਆ ਫਿਰਦਾ ਹੈ ਤੇ ਬੀਜ ਦੀ ਬੜੀ ਹੀ ਕਾਵਾਂ ਰੌਲੀ ਪਈ ਹੋਈ ਹੈ। ਇਸ ਸੰਬੰਧੀ ਸੰਬੰਧਿਤ ਵਿਭਾਗਾਂ ਨੂੰ ਦੇਖਣਾ ਪਵੇਗਾ ਕਿ ਜੇਕਰ ਬਾਜ਼ਾਰ 'ਚੋਂ hybrid ਬਾਹਰ ਨਿਕਲ ਗਿਆ ਹੈ ਤਾਂ ਉਹਦੀ ਜਗ੍ਹਾ ਤੇ ਜਿਹੜੇ ਬਾਕੀ ਬੀਜ ਨੇ ਉਹ ਕਿਵੇਂ ਉਹਦਾ ਥਾਂ ਲੈਣਗੇ, ਕਿਵੇਂ ਪੂਰਤੀ ਕਰਨਗੇ, ਕੀ ਸਾਡੇ ਕੋਲ ਉਹਨਾਂ ਬੀਜ ਹੈ, ਇਹ ਸਵਾਲ ਹੈ। ਅਦਾਲਤ ਦੀ ਕਾਰਵਾਈ ਦੀ ਜੇ ਗੱਲ ਕਰਦੇ ਹਾਂ ਤਾਂ ਅਗਲੀ ਤਰੀਕ ਤੇਰਾਂ ਮਈ ਦੋ ਹਜ਼ਾਰ ਪੱਚੀ ਪੈ ਗਈ ਹੈ, ਠੀਕ ਹੈ। ਤੇ ਇਹ ਜਿਹੜਾ ਹੈਗਾ ਅੱਗੇ ਇਸ ਦੇ ਉੱਪਰ ਕੀ ਹੁੰਦਾ, ਉਹ ਜਿਵੇਂ ਕੋਈ ਸੂਚਨਾ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਊਗੀ। ਇਸ ਸੰਬੰਧੀ ਸਾਡੇ ਵੱਲੋਂ ਇੱਕ ਚਿੱਠੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੂੰ ਲਿਖੀ ਗਈ ਸੀਗੀ, ਜਿਹਦੇ ਵਿੱਚ ਇਹ ਪੁੱਛਿਆ ਗਿਆ ਸੀ ਕਿ ਪੰਜਾਬ ਦੀ ਜਿਹੜੀ ਨਰਮਾ ਬੈਲਟ ਹੈਗੀ ਹੈ, ਜਿੱਥੇ ਕਿ ਗੁਲਾਬੀ ਸੁੰਡੀ ਦੇ ਕਰਕੇ ਕਿਸਾਨਾਂ ਦਾ ਨਰਮਾ ਨਹੀਂ ਹੋ ਰਿਹਾ, ਲੇਕਿਨ ਉਹਨਾਂ ਕਿਸਾਨ ਵੀਰਾਂ ਨੇ ਮਾੜੇ ਪਾਣੀ ਦੇ ਉੱਤੇ, ਜਿੱਥੇ ਕਿ ਤਿੰਨ ਅਤੇ ਚਾਰ ਨੰਬਰ ਪਾਣੀ ਹੈ, ਉੱਥੇ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ। ਇਹ ਕਿਸਾਨ ਪਿਛਲੇ ਸਾਲਾਂ ਦੇ ਵਿੱਚ hybrid ਝੋਨੇ ਦੀ ਕਾਸ਼ਤ ਕਰਦੇ ਸੀਗੇ, ਲੇਕਿਨ hybrid ਝੋਨਾ ਬੈਨ ਹੋਣ ਤੋਂ ਬਾਅਦ ਹੁਣ ਇਹ ਕੀ ਕਰਨ, ਕਿਹੜਾ ਝੋਨਾ ਇਹ ਲਾਉਣ? ਤਾਂ ਇਸ ਸੰਬੰਧੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਪਿਛਲੇ ਦਿਨੀ ਆਪਣਾ ਜਵਾਬ ਦਿੱਤਾ ਹੈ। ਇਹਦੇ ਵਿੱਚ ਜੋ ਇਹਨਾਂ ਦਾ ਜਵਾਬ ਹੈ ਉਹ ਤੁਸੀਂ ਇੱਥੇ ਇਹ ਪੜ੍ਹ ਸਕਦੇ ਹੋ। ਇਹ ਡਾਕਟਰ ਅਜਮੇਰ ਸਿੰਘ ਭੱਟ ਜੀ ਨੇ, ਬਹੁਤ ਚੰਗੇ ਇਨਸਾਨ ਨੇ, ਇਹਨਾਂ ਨੇ ਜਿਹੜਾ ਹੈਗਾ ਆਪਣਾ ਜੋ ਰਿਪਲਾਈ ਦਿੱਤਾ ਹੈ ਉਹ ਮੈਂ ਤੁਹਾਡੇ ਸਾਹਮਣੇ ਇਹ ਪੜ੍ਹਨ ਲੱਗਿਆ।
ਪਹਿਲੀ ਗੱਲ ਇਹਨਾਂ ਨੇ ਕਿਹਾ ਕਿ ਪੰਜਾਬ agriculture ਯੂਨੀਵਰਸਿਟੀ ਲੁਧਿਆਣਾ ਝੋਨੇ ਦੀ ਕੋਈ ਵੀ hybrid ਕਿਸਮ ਦੀ ਸਿਫਾਰਸ਼ ਕਦੇ ਵੀ ਨਹੀਂ ਕਰਦਾ, ਪਹਿਲਾਂ ਵੀ ਨਹੀਂ ਕਰਦਾ ਸੀ। ਇਹਨਾਂ ਨੇ ਕਿਹਾ ਕਿ ਪਰਖ ਦੌਰਾਨ ਝੋਨੇ ਦੇ hybrid ਦਾ ਝਾੜ ਸਿਫਾਰਸ਼ ਕਿਸਮਾਂ ਤੋਂ ਜ਼ਿਆਦਾ ਨਹੀਂ ਆਉਂਦਾ, ਸਗੋਂ hybrid ਦਾ ਜ਼ਿਆਦਾ ਕੱਦ, ਜ਼ਿਆਦਾ ਪਰਾਲ, ਡਿੱਗਣ ਦੀ ਸਮੱਸਿਆ, ਝੂਠੀ ਕਾਂਗਿਆਰੀ ਅਤੇ ਸਿਫਾਰਸ਼ ਕਿਸਮਾਂ ਦੇ ਮੁਕਾਬਲੇ ਮਾੜੀ ਮਿਲਿੰਗ ਕੁਆਲਿਟੀ ਦੇ ਮੁੱਦੇ ਹਨ। Hybrid ਦੀ ਮੰਡੀਕਰਨ ਦੀ ਵਿੱਚ ਸਮੱਸਿਆ ਰਹਿੰਦੀ ਹੈ, ਕਹਿੰਦੇ ਹੈ ਜੋ ਇਹ ਕਹਿ ਰਹੇ ਮੈਂ ਪੜ੍ਹ ਕੇ ਸੁਣਾ ਰਿਹਾ। ਅਗਲੀ ਗੱਲ ਇਹਨਾਂ ਨੇ ਕਹੀ ਹੈ ਕਿ ਜਿਹੜਾ ਹੈਗਾ ਚਾਰ ਨੰਬਰ ਪਾਣੀ, ਉਹ ਤਾਂ ਸਿੰਚਾਈ ਲਈ ਢੁਕਵਾਂ ਨਹੀਂ ਹੈਗਾ। ਮੇਰੇ ਕਹਿਣਾ ਇਹਨਾਂ ਦੇ ਜੇ ਆਪਾਂ ਨੂੰ ਆਪਾਂ ਕਰੀਏ ਵੀ ਜੇ ਕੋਈ ਕਿਸਾਨ ਚਾਰ ਨੰਬਰ ਪਾਣੀ ਦੇ ਵਿੱਚ ਝੋਨਾ ਲਾ ਰਿਹਾ ਹੈ ਤਾਂ ਉਹਨਾਂ ਨੂੰ ਇਹਨਾਂ ਦੇ ਕਹਿਣਾ ਕਿ ਭਾਈ ਇਹ ਪਾਣੀ ਸਿੰਚਾਈ ਲਈ ਢੁਕਵਾਂ ਨਹੀਂ ਹੈਗਾ, ਜੇ ਚਾਰ ਨੰਬਰ ਪਾਣੀ ਨੂੰ ਤੁਸੀਂ ਵਰਤੋਗੇ ਤੁਹਾਡੀਆਂ ਜ਼ਮੀਨਾਂ ਬੰਜਰ ਹੋ ਜਾਣਗੀਆਂ, ਖੇਤੀ ਨਹੀਂ ਇੱਥੇ ਹੋਣੀ। ਮੈਂ ਯੂਨੀਵਰਸਿਟੀ ਦੇ ਰਿਪਲਾਈ ਨੂੰ ਕਹਿ ਰਿਹਾ, ਮੇਰੇ ਇਹਨਾਂ ਸ਼ਬਦਾਂ ਨੂੰ ਮੇਰੇ ਸ਼ਬਦ ਨਾ ਸਮਝਿਆ ਜਾਵੇ ਕਿ ਮੈਂ ਕਹਿ ਰਿਹਾ। ਅਗਲੀ ਗੱਲ ਇਹਨਾਂ ਨੇ ਕਿਹਾ ਕਿ ਤਿੰਨ ਨੰਬਰ ਪਾਣੀ, ਜਿੱਥੇ ਪਾਣੀ ਤਿੰਨ ਨੰਬਰ ਹੈਗਾ, ਉੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਜਿਹੜੀ ਸਿਫਾਰਸ਼ ਕਿਸਮ ਹੈ ਪੀ ਆਰ ਇੱਕ ਸੌ ਛੱਬੀ, ਤੁਸੀਂ ਉਹਨੂੰ ਲਾ ਸਕਦੇ ਹੋ। ਇਹ ਇੱਕ ਬਿਹਤਰ ਵਿਕਲਪ ਹੋ ਸਕਦੀ ਹੈ ਇਹਨਾਂ ਦੇ ਕਹਿਣ ਦੇ ਅਨੁਸਾਰ। ਇਸ ਕਿਸਮ ਦੀ ਜਿਹੜੀ ਲਵਾਈ ਹੈਗੀ ਹੈ ਉਦੋਂ ਕੀਤੀ ਜਾਵੇ ਜਦੋਂ ਮਾਨਸੂਨ ਸ਼ੁਰੂ ਹੁੰਦਾ, ਮਤਲਬ ਕਿ ਜੁਲਾਈ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਕੀਤੀ ਜਾਵੇ ਤਾਂ ਇਹਦੇ ਨਾਲ ਲਾਭ ਮਿਲ ਸਕਦਾ। ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਜੋ ਮੇਲ ਦਾ ਰਿਪਲਾਈ ਕੀਤਾ ਉਹਦੇ ਵਿੱਚ ਇਹਨਾਂ ਨੇ ਦੱਸਿਆ। ਕਲੀਅਰ ਹੋ ਗਈ ਗੱਲ ਇਹ ਨਹੀਂ? ਹੁਣ ਤੁਹਾਡਾ ਸਵਾਲ ਜਿਹੜਾ ਕਿ ਅਸੀਂ ਲਾਈਏ ਕਿਹੜਾ, ਦੇਖੋ ਪਿਛਲੇ ਦਿਨੀ ਸ਼ੁਰੂ ਦੇ ਵਿੱਚ ਇਹ ਗੱਲ ਕੀਤੀ ਸੀ, ਹਾਂ ਜੀ ਠੀਕ ਆ ਵੀ ਫਲਾਨਾ ਫਲਾਨਾ ਝੋਨਾ ਲਾ ਲਓ। ਜਦੋਂ ਗੱਲ ਹੋਈ ਤਾਂ ਤੁਸੀਂ ਬਾਜ਼ਾਰ ਦੇ ਵਿੱਚੋਂ ਉਹ ਵੈਰਾਈਟੀ ਖਤਮ ਕਰਤੀ। ਉਸ ਵੈਰਾਈਟੀ ਦੇ ਪਿੱਛੇ ਇੰਨੇ ਕੁ ਪੈ ਗਏ ਕਿ ਉਹ ਵੈਰਾਈਟੀ ਜਿਹੜੀ ਹੈਗੀ ਹੈ ਬਾਜ਼ਾਰ ਚੋਂ ਗਾਇਬ ਹੋ ਗਈ। ਇਸ ਕਰਕੇ ਇਸ ਸਮੇਂ ਮੂੰਹ ਦੇ ਵਿੱਚੋਂ ਜੋ ਸ਼ਬਦ ਕੱਢਣੇ ਹੈ ਉਹ ਵੀ ਬੜੇ ਮੁਸ਼ਕਲ ਲੱਗਦੇ ਹੈ ਕਿ ਕਿਉਂਕਿ ਜਿਹੜਾ ਕਿਸਾਨ ਨੇ ਨਾ ਉੱਥੇ, ਉਹ ਕਿਸਾਨ ਪਰੇਸ਼ਾਨ ਨੇ। ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਜੇਕਰ ਤੁਹਾਨੂੰ ਇਹ ਕਹਿਣਾ ਕਿ ਆਹ ਲਾ ਲਓ, ਆਹ ਲਾ ਲਓ, ਉਹ ਸਹੀ ਨਹੀਂ ਹੈਗਾ। ਫਿਰ ਵੀ ਜੇਕਰ ਆਪਾਂ ਦੇਖੀਏ, ਜੇਕਰ ਤੁਹਾਡੇ ਖੇਤ ਦੇ ਵਿੱਚ ਦੋ ਨੰਬਰ ਤੱਕ ਪਾਣੀ ਹੈ ਤਾਂ ਪੀ ਆਰ ਇੱਕ ਸੌ ਸਤਾਈ ਨੂੰ ਛੱਡ ਕੇ ਲਗਭਗ ਸਾਰੀਆਂ ਹੀ ਕਿਸਮਾਂ ਹੋ ਜਾਂਦੀਆਂ ਤੇ ਥੋੜ੍ਹਾ ਜਿਹਾ ਨਾਲ ਨਹਿਰ ਨੂਰ ਦਾ ਪਾਣੀ ਨਾ ਲੱਗਦਾ ਹੋਵੇ ਤਾਂ ਝਾੜ ਵੀ ਚੰਗਾ ਦੇ ਜਾਂਦੀਆਂ। ਜੇ ਇਕੱਲਾ ਦੋ ਨੰਬਰ ਪਾਣੀ ਤੱਕ ਹੈ ਤਾਂ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ, ਲੇਕਿਨ ਕਿਸਮਾਂ ਹੋ ਜਾਂਦੀਆਂ। ਪੀ ਆਰ ਇੱਕ ਸੌ ਅਠਾਰਾਂ ਭਾਵੇਂ ਕਿ ਬੀ ਓ ਦਾ ਯੂਨੀਵਰਸਿਟੀ ਤਿਆਰ ਨਹੀਂ ਕਰਦੀ, ਇਹਦੇ ਵੀ ਰਿਜ਼ਲਟ ਚੰਗੇ ਦੇਖੇ ਗਏ ਨੇ। ਮੈਂ ਆਪਦੇ ਖੇਤ ਦੇ ਵਿੱਚ ਜਿਹੜੀ ਮੋਟਰ ਦਾ ਮੇਰੀ ਦਾ ਡੇਢ ਜਾਂ ਦੋ ਨੰਬਰ ਪਾਣੀ ਹੈ, ਮੈਂ ਉਹਦੇ 'ਤੇ ਹਮੇਸ਼ਾ ਪੀ ਆਰ ਇੱਕ ਸੌ ਬਾਈ ਲਾਉਣਾ ਹੈ, ਬਹੁਤ ਸੋਹਣਾ ਰਿਜ਼ਲਟ ਦਿੰਦਾ ਹੈ। ਸੀ ਐਸ ਆਰ ਤੀਹ ਵੈਰਾਈਟੀ ਕਾਫੀ ਚੰਗੀ ਹੈਗੀ ਹੈ।
ਪਰ ਇੱਥੇ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਬੀਜ ਇਹਨਾਂ ਇਲਾਕਿਆਂ ਦੇ ਵਿੱਚ ਲੱਗ ਸਕਦੇ ਹੈ, ਉਹਨਾਂ ਦੀ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਉਪਲਬਧਤਾ ਯਕੀਨੀ ਬਣਾਈ ਜਾਵੇ ਤਾਂ ਕਿ ਕਿਸਾਨ ਖੱਜਲ ਖੁਆਰ ਨਾ ਹੋਵੇ ਅਤੇ ਲੋਕਾਂ ਦੇ ਹੱਥਾਂ ਦੇ ਵਿੱਚ ਨਾ ਖੇਡੇ। ਕਿਉਂ? ਕਿਉਂਕਿ hybrid ਬਾਜ਼ਾਰ ਚੋਂ ਬਾਹਰ ਨਿਕਲਣ ਤੋਂ ਬਾਅਦ ਦੇ ਵਿੱਚ ਇੱਕ ਗੈਪ ਆਇਆ ਬਾਜ਼ਾਰ ਦੇ ਵਿੱਚ, ਉਹ ਖਾਲੀ ਜਗ੍ਹਾ ਭਰਨ ਵਾਸਤੇ ਬੀਜ ਚਾਹੀਦਾ ਹੈ।
ਜਿਹੜਾ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਜਿਹੜਾ hybrid ਝੋਨਾ ਇਹ ਬੈਨ ਹੋ ਜਾਏਗਾ ਤੇ hybrid ਝੋਨੇ ਦੇ ਜਿਹੜੇ ਬੀਜ ਦੀ ਜਗ੍ਹਾ ਤੇ ਦੂਜਾ ਬੀਜ ਆਏਗਾ। ਬਾਜ਼ਾਰ ਇਸ ਕਰਕੇ ਤਿਆਰ ਹੀ ਨਹੀਂ ਸੀਗਾ, ਬਾਜ਼ਾਰ ਦੀ ਕੋਈ ਤਿਆਰੀ ਨਹੀਂ ਸੀਗੀ ਕਿ ਜਿਹੜਾ ਹੈਗਾ ਜੇਕਰ ਉਹ ਦਸ ਲੱਖ, ਪੰਦਰਾਂ ਲੱਖ ਜਿੰਨੇ ਵੀ ਰਕਬੇ ਦੇ ਵਿੱਚ hybrid ਦਾ ਬੀਜ ਲੱਗਦਾ ਸੀਗਾ, ਇਹ ਮੇਰੇ ਕੋਲ ਪ੍ਰੋਪਰ ਅੰਕੜੇ ਨਹੀਂ ਹੈਗੇ ਕਿ ਕਿੰਨਾ ਕਿੰਨੇ ਕਿੱਲਿਆਂ ਦਾ ਪਿਛਲੇ ਸਾਲ hybrid ਦਾ ਬੀਜ ਵਿਕਿਆ। ਜੇ ਕਿਸੇ ਕੋਲ ਵੀਰ ਕੋਲ ਅੰਕੜੇ ਹੋਣ ਤਾਂ ਕਮੈਂਟ ਦਿਓ, ਜ਼ਰੂਰ ਦੇਵੇ। ਤਾਂ ਉਹ ਜੋ ਵੀ ਬੀਜ ਪਿਛਲੇ ਸਾਲਾਂ 'ਚ ਵਿਕਿਆ, ਉਸ ਬੀਜ ਨੂੰ ਬੈਨ ਕਰਕੇ ਉਹਦੀ ਜਗ੍ਹਾ ਤੇ ਕਿਹੜਾ ਜਿਹੜਾ ਬੀਜ ਆਉਣਾ, ਉਸ ਬੀਜ ਦੀ ਉਸ ਹਿਸਾਬ ਨਾਲ ਤਿਆਰੀ ਨਹੀਂ ਸੀਗੀ। ਤਾਂ ਇਹ ਇੱਕ ਸਭ ਤੋਂ ਵੱਡੀ ਖੱਜਲ ਖੁਆਰੀ ਕਿਸਾਨਾਂ ਦੀ ਹੋ ਗਈ ਹੈ। ਤਾਂ ਫਿਰ ਮੈਂ ਕਹਿੰਦਾ, ਦੇਖੋ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲਿਓ, ਫਤਿਹਗੜ੍ਹ ਸਾਹਿਬ ਵਾਲਿਓ, ਪਟਿਆਲੇ ਵਾਲਿਓ, ਤੁਹਾਡੇ ਕੋਲੇ ਪਹਿਲਾਂ ਹੀ ਜਿਹੜਾ ਹੈਗਾ ਪਾਣੀ ਵਧੀਆ, ਇੱਕ ਨੰਬਰ ਪਾਣੀ ਹੈ, ਤੁਸੀਂ hybrid ਝੋਨਾ ਲਾਉਣੇ ਹੋ, ਤੁਹਾਨੂੰ ਤਾਂ ਜਿਹੜਾ ਹੈਗਾ ਉਹਨੂੰ ਛੱਡ ਕੇ ਜਿਹੜਾ ਵੀ ਝੋਨਾ ਲਾ ਲਓਗੇ ਤੁਹਾਡੇ ਕਾਮਯਾਬ ਹੋ ਜਾਏਗਾ। ਤੁਸੀਂ ਸਿਰਫ ਇਹ ਦੇਖੋ ਤੁਹਾਡੇ ਪਿੰਡ 'ਚ ਕਿਹੜਾ ਝੋਨਾ ਚੱਲਦਾ, ਉਹੀ ਕਾਮਯਾਬ ਹੋ ਸਕਦਾ ਹੈ। ਦੂਜੇ ਜਿਹੜੇ ਵੀਰ ਹੈਗੇ ਆ, ਜਿੱਥੇ ਪਾਣੀ ਹੈਗਾ ਦੋ ਨੰਬਰ ਤੱਕ, ਨਾਲ ਨਹਿਰ ਨੂਰ ਦਾ ਪਾਣੀ ਹੈਗਾ, ਇੱਕ ਸੌ ਸਤਾਈ ਨੂੰ ਛੱਡ ਕੇ ਲਗਭਗ ਸਾਰੀਆਂ ਹੀ ਕਿਸਮਾਂ ਹੋ ਜਾਣੀਆਂ। ਤਿੰਨ ਨੰਬਰ ਤੱਕ ਪਾਣੀ ਹੈਗਾ ਤਾਂ ਯੂਨੀਵਰਸਿਟੀ ਇੱਕ ਸੌ ਛੱਬੀ ਨੂੰ ਕਹਿੰਦੀ ਹੈ। ਬਾਕੀ ਜੇ ਕਿਤੋਂ ਇੱਕ ਸੌ ਅਠਾਰਾਂ ਦਾ ਵੀ ਮਿਲਦਾ, ਕਿਤੋਂ ਇੱਕ ਸੌ ਬਾਈ ਦਾ ਵੀ ਮਿਲਦਾ, ਇਹ ਬੀਜ ਜਿਹੜੇ ਹੈਗੇ ਵਧੀਆ ਚੰਗੇ ਹੋ ਜਾਂਦੇ। ਸੀ ਐਸ ਆਰ ਤੀਹ ਨੂੰ ਤੁਸੀਂ ਉੱਥੇ ਲਾ ਸਕਦੇ ਹੋ। ਤਾਂ ਇਹਨਾਂ ਬੀਜਾਂ ਦੇ ਵਿੱਚੋਂ ਤੁਸੀਂ ਕੋਈ ਵੀ ਲਾ ਕੇ ਖੇਤੀ ਕਰ ਸਕਦੇ ਹੋ। ਹੁਣ ਚਾਰ ਨੰਬਰ ਪਾਣੀ ਦੇ ਵਿੱਚ ਜਿੱਥੇ ਕੋਈ ਕਿਸਾਨ ਕਹਿੰਦਾ ਮੇਰੇ ਚਾਰ ਨੰਬਰ ਪਾਣੀ ਹੈ, ਮੇਰਾ ਕੌੜਾ ਜ਼ਹਿਰ ਵਰਗਾ ਪਾਣੀ ਹੈ, ਭਾਈ ਉਹਦੇ ਵਾਸਤੇ ਸਾਡੇ ਕੋਲੇ ਕੋਈ ਕਿਸਮ ਨਹੀਂ ਹੈਗੀ। ਤਾਂ ਇਸ ਕਰਕੇ ਮੈਂ ਕਹਿੰਦਾ ਕਿ ਵੀ ਜੋ ਵੀ ਤੁਸੀਂ ਕਰ ਰਹੇ ਹੋ, ਭੱਜੋ ਨਾ, ਠਰਮੇ ਦੇ ਨਾਲ, ਆਰਾਮ ਦੇ ਨਾਲ ਸੋਚ ਵਿਚਾਰ ਕਰਕੇ ਆਪਣਾ ਬੀਜ ਦੀ ਸਿਲੈਕਸ਼ਨ ਕਰੋ। ਜੇ ਤੁਹਾਨੂੰ ਇਹ ਲੱਗਦਾ ਹੈ ਕਿ ਹਾਂ ਯਾਰ ਮੇਰੀ ਇਹ ਦਿੱਕਤ ਹੈਗੀ ਹੈ, ਤੁਹਾਡੇ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਬਣਿਆ ਹੈ, ਆਪਣੇ ਖੇਤ ਦਾ ਪਾਣੀ ਲੈ ਜਾਓ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਵਾਲੇ ਡਾਕਟਰ ਦੇ ਕੋਲੇ ਬੈਠ ਕੇ ਉਹਦੇ ਨਾਲ ਸਲਾਹ ਕਰਕੇ ਉਹਨੂੰ ਦੇਖੋ ਕਿਹੜਾ ਬੀਜ ਜਿਹੜਾ ਹੈਗਾ ਉਹ ਇੱਥੇ ਲੱਗ ਸਕਦਾ, ਉਹ ਤੁਹਾਨੂੰ ਬਹੁਤ ਸੋਹਣਾ ਗਾਈਡ ਕਰ ਦੇਣਗੇ।
ਦੇਖੋ ਹੁਣ ਰਹੀ ਗੱਲ ਕਿ ਝੋਨਾ ਕਿਹੜਾ ਵਿਕੇਗਾ, ਆਪਾਂ ਪਹਿਲਾਂ ਹੀ ਗੱਲ ਕੀਤੀ ਕਿ ਆਪਦੇ ਆੜ੍ਹਤੀਏ ਨਾਲ, ਸ਼ੈਲਰ ਵਾਲੇ ਨਾਲ ਗੱਲ ਕਰ ਲਓ, ਜਿਹੜਾ ਕਹਿੰਦੇ ਉਹ ਝੋਨਾ ਲਾ ਲਓ। ਹੁਣ ਜਿਹੜੇ ਵੀਰ ਇਹ ਕਹਿ ਰਹੇ ਕਿ ਮੈਂ ਹਰਿਆਣੇ ਤੋਂ hybrid ਜਾ ਕੇ ਲਾ ਲਾਂ, ਮੈਂ ਉੱਥੋਂ ਹਰਿਆਣਾ ਲੈ ਲਵਾਂ, ਮੈਂ ਤੁਹਾਨੂੰ ਇੱਕ ਕਹਿਣਾ ਹੈ, ਜੇਕਰ ਕੱਲ੍ਹ ਨੂੰ ਖਰੀਦਣ ਵਾਲਿਆਂ ਨੇ ਕਹਿ ਦਿੱਤਾ ਕਿ ਇਹ ਤਾਂ ਪੰਜਾਬ ਸਰਕਾਰ ਨੇ ਬੈਨ ਕੀਤਾ ਸੀਗਾ ਤੇ ਅਸੀਂ ਤਾਂ ਜਿਹੜਾ ਹੈਗਾ ਇਹ ਚੱਕਣਾ ਹੀ ਨਹੀਂ, ਫਿਰ ਅਸੀਂ ਕਿਹੜੇ ਪਾਸੇ ਜਾਵਾਂਗੇ? ਤਾਂ ਇਸ ਕਰਕੇ ਜਿਹਦੇ ਖੇਤ ਦੇ ਵਿੱਚ ਦੂਜੀਆਂ ਕਿਸਮਾਂ ਹੋ ਸਕਦੀਆਂ, ਆਪਣੇ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਾਓ, ਆਪਦਾ ਮਿੱਟੀ ਪਾਣੀ ਲੈ ਜਾਓ, ਉੱਥੇ ਡਾਕਟਰਾਂ ਨਾਲ ਬੈਠ ਕੇ ਸਲਾਹ ਕਰੋ, ਸਲਾਹ ਕਰਕੇ ਉਹ ਤੁਹਾਨੂੰ ਸਹੀ ਗਾਈਡ ਕਰਨਗੇ, ਉਸੇ ਹਿਸਾਬ ਦੇ ਨਾਲ ਡਿਸੀਜਨ ਲਵੋ। ਇਸ ਕਰਕੇ ਘਬਰਾਓ ਨਹੀਂ, ਆਰਾਮ ਦੇ ਨਾਲ।